ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਡੂੰਘੇ ਸਵਾਲ ਤੇ ਗੱਲ ਕਰਨ ਜਾ ਰਹੇ ਹਾਂ। ਇੱਕ ਐਸਾ ਸਵਾਲ ਜੋ ਸਦੀਆਂ ਤੋਂ ਗੂੰਜਦਾ ਆ ਰਿਹਾ ਹੈ ਕਿ ਆਖਿਰ ਗੁਰੂ ਨਾਨਕ ਦੇਵ ਜੀ ਦਾ ਅਸਲ ਮੂਲ ਸੰਦੇਸ਼ ਕੀ ਸੀ? ਆਓ ਮਿਲ ਕੇ ਸਫ਼ਰ ਤੇ ਚੱਲੀਏ। ਸੋਚ ਕੇ ਦੇਖੋ, ਪੰਜ ਸੌ ਸਾਲ ਪਹਿਲਾਂ ਦਾ ਇੱਕ ਸੁਨੇਹਾ ਅੱਜ ਵੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਲੱਖਾਂ ਲੋਕਾਂ ਨੂੰ ਰਾਹ ਕਿਉਂ ਦਿਖਾ ਰਿਹਾ ਹੈ? ਹੈ ਨਾ ਹੈਰਾਨੀ ਵਾਲੀ ਗੱਲ? ਆਖਿਰ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਵਿੱਚ ਅਜਿਹਾ ਕੀ ਖਾਸ ਹੈ ਜੋ ਸਮੇਂ ਦੇ ਬੰਧਨਾਂ ਤੋਂ ਵੀ ਪਾਰ ਹੈ? ਇਸ ਦਾ ਜਵਾਬ ਨਾ ਗੁਰੂ ਸਾਹਿਬ ਦੀ ਸਭ ਤੋਂ ਬੁਨਿਆਦੀ ਸਿੱਖਿਆ ਵਿੱਚ ਹੀ ਲੁਕਿਆ ਹੋਇਆ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ ਪਹਿਲੇ ਸੈਕਸ਼ਨ ਤੋਂ, ਇੱਕ ਓੰਕਾਰ ਯਾਨੀ ਇੱਕ ਸੱਚ।
ਇੱਕ ਓੰਕਾਰ, ਇਹ ਸਿੱਖੀ ਦਾ ਮੂਲ ਮੰਤਰ ਹੈ, ਇਸ ਦੀ ਨੀਂਹ ਹੈ। ਸਿੱਧਾ ਸਾਦਾ ਮਤਲਬ ਹੈ ਸਭ ਨੂੰ ਬਣਾਉਣ ਵਾਲਾ ਇੱਕ ਹੈ। ਇਹ ਸਿਰਫ ਇੱਕ ਲਫ਼ਜ਼ ਨਹੀਂ, ਬਲਕਿ ਪੂਰਾ ਫਲਸਫਾ ਹੈ ਕਿ ਸਾਰੀ ਕਾਇਨਾਤ, ਸਾਰਾ ਬ੍ਰਹਿਮੰਡ ਇੱਕ ਹੀ ਸ਼ਕਤੀ ਤੋਂ ਬਣਿਆ ਹੈ ਤੇ ਉਸੇ ਵਿੱਚ ਸਮਾਇਆ ਹੋਇਆ ਹੈ।
JAPJI SAHIB ਵਿੱਚ ਗੁਰੂ ਸਾਹਿਬ ਇਸੇ ਗੱਲ ਨੂੰ ਹੋਰ ਖੋਲ੍ਹ ਕੇ ਸਮਝਾਉਂਦੇ ਨੇ। ਉਹ ਕਹਿੰਦੇ ਨੇ ਕਿ ਉਹ ਇੱਕ ਹੀ ਸੱਚੀ ਹਕੀਕਤ ਹੈ ਤੇ ਜੋ ਵੀ ਸਾਨੂੰ ਦਿਸ ਰਿਹਾ ਹੈ, ਇਹ ਸਾਰਾ ਬ੍ਰਹਮੰਡ ਉਸੇ ਦਾ ਹੀ ਇੱਕ ਰੂਪ ਹੈ। ਮਤਲਬ ਕੋਈ ਦੂਜਾ ਹੈ ਹੀ ਨਹੀਂ। ਤਾਂ ਫਿਰ ਉਹ ਇੱਕ ਸੱਚ ਹੈ ਕਿਹੋ ਜਿਹਾ? ਗੁਰਬਾਣੀ ਦੱਸਦੀ ਹੈ, ਉਹ ਹਮੇਸ਼ਾ ਤੋਂ ਹੈ ਤੇ ਹਮੇਸ਼ਾ ਰਹੇਗਾ। ਸਾਰੀ ਦੁਨੀਆ ਉਸ ਤੋਂ ਹੀ ਬਣੀ ਹੈ। ਉਸ ਦਾ ਕੋਈ ਰੰਗ ਰੂਪ ਨਹੀਂ, ਕੋਈ ਆਕਾਰ ਨਹੀਂ ਜਿਸ ਵਿੱਚ ਉਸ ਨੂੰ ਬੰਨ੍ਹਿਆ ਜਾ ਸਕੇ। ਉਹ ਕਦੇ ਖਤਮ ਨਹੀਂ ਹੁੰਦਾ, ਸਮੇਂ ਤੋਂ ਵੀ ਪਰੇ ਹੈ। ਅੱਛਾ, ਜੇ ਉਹ ਇੱਕ ਸੱਚ ਹਰ ਥਾਂ ਹੈ, ਪਰ ਉਸ ਦਾ ਕੋਈ ਰੂਪ ਰੰਗ ਨਹੀਂ, ਤਾਂ ਫਿਰ ਇੱਕ ਆਮ ਇਨਸਾਨ ਉਸ ਨਾਲ ਜੁੜੇ ਕਿਵੇਂ? ਇਹੀ ਸਵਾਲ ਸਾਨੂੰ ਲੈ ਕੇ ਆਉਂਦਾ ਹੈ ਸਾਡੇ ਦੂਜੇ ਸੈਕਸ਼ਨ ਤੇ, ਸਿਮਰਨ ਯਾਨੀ ਆਪਣੇ ਅੰਦਰ ਦਾ ਸਫ਼ਰ।
ਤੇ ਇਸ ਸੱਚ ਨਾਲ ਜੁੜਨ ਦਾ ਰਾਹ ਹੈ ਨਾਮ ਸਿਮਰਨ। ਸਿਮਰਨ ਦਾ ਮਤਲਬ ਹੈ ਯਾਦ ਕਰਨਾ, ਉਸ ਇੱਕ ਪਰਮਾਤਮਾ ਦੇ ਨਾਮ ਨੂੰ ਯਾਦ ਕਰਨਾ, ਉਸ ਤੇ ਆਪਣਾ ਧਿਆਨ ਲਗਾਉਣਾ। ਇਹ ਇੱਕ ਤਰ੍ਹਾਂ ਨਾਲ ਆਪਣੇ ਮਨ ਨੂੰ ਬਾਹਰ ਦੀ ਦੁਨੀਆ ਤੋਂ ਹਟਾ ਕੇ ਅੰਦਰਲੇ ਸੱਚ ਵੱਲ ਮੋੜਨ ਦਾ ਤਰੀਕਾ ਹੈ।
ਤੇ ਇਸ ਸਫ਼ਰ ਦਾ ਪਹਿਲਾ ਕਦਮ ਪਤਾ ਕੀ ਹੈ? ਸੁਣਨਾ। ਗੁਰਬਾਣੀ ਕਹਿੰਦੀ ਹੈ, ਸੁਣਿਐ ਦੁੱਖ ਪਾਪ ਕਾ ਨਾਸ। ਮਤਲਬ ਜਦੋਂ ਅਸੀਂ ਰੱਬ ਦੇ ਨਾਮ ਨੂੰ, ਗੁਰੂ ਦੇ ਬਚਨਾਂ ਨੂੰ ਧਿਆਨ ਨਾਲ ਸੁਣਦੇ ਹਾਂ, ਤਾਂ ਸਾਡੇ ਦੁੱਖ ਤੇ ਪਾਪ ਦੋਵੇਂ ਹੀ ਮਿਟ ਜਾਂਦੇ ਨੇ। ਇੱਥੋਂ ਹੀ ਮਨ ਦੀ ਸਫਾਈ ਸ਼ੁਰੂ ਹੁੰਦੀ ਹੈ।
ਹਾਂ, ਇਹ ਅਭਿਆਸ ਥੋੜਾ ਅਨੁਸ਼ਾਸਨ ਮੰਗਦਾ ਹੈ। ਗੁਰਸਿੱਖ ਦਾ ਦਿਨ ਸਵੇਰੇ ਜਲਦੀ ਅੰਮ੍ਰਿਤ ਵੇਲੇ ਉੱਠਣ ਨਾਲ ਸ਼ੁਰੂ ਹੁੰਦਾ ਹੈ, ਤਾਂ ਕਿ ਸ਼ਾਂਤੀ ਵਿੱਚ ਬੈਠ ਕੇ ਨਾਮ ਜਪਿਆ ਜਾ ਸਕੇ। ਮੰਨਿਆ ਜਾਂਦਾ ਹੈ ਕਿ ਇਸ ਨਾਲ ਪਿਛਲੇ ਜਨਮਾਂ ਦੇ ਕਰਮਾਂ ਦਾ ਲੇਖਾ ਵੀ ਸਾਫ਼ ਹੋ ਜਾਂਦਾ ਹੈ।
ਪਰ ਸਭ ਤੋਂ ਵੱਡੀ ਗੱਲ, ਇਹ ਅੰਦਰ ਦਾ ਸਫ਼ਰ ਸਿਰਫ ਆਪਣੇ ਤੱਕ ਹੀ ਨਹੀਂ ਰੱਖਣਾ। ਜੋ ਅੰਦਰ ਮਹਿਸੂਸ ਕੀਤਾ, ਉਸ ਨੂੰ ਬਾਹਰ ਆਪਣੀ ਜ਼ਿੰਦਗੀ ਵਿੱਚ ਵੀ ਦਿਖਾਣਾ ਹੈ। ਤੇ ਇਹੀ ਹੈ ਸਾਡਾ ਅਗਲਾ ਸੈਕਸ਼ਨ, ਸੇਵਾ ਤੇ ਕਿਰਤ, ਯਾਨੀ ਬਾਹਰੀ ਪ੍ਰਗਟਾਵਾ।
ਗੁਰੂ ਨਾਨਕ ਦੇਵ ਜੀ ਨੇ ਇੱਕ ਵਧੀਆ ਜ਼ਿੰਦਗੀ ਜਿਉਣ ਦੇ ਤਿੰਨ ਬੁਨਿਆਦੀ ਅਸੂਲ ਦੱਸੇ ਨੇ। ਪਹਿਲਾ, ਕਿਰਤ ਕਰੋ, ਯਾਨੀ ਹੱਕ ਸੱਚ ਦੀ, ਇਮਾਨਦਾਰੀ ਦੀ ਕਮਾਈ ਕਰੋ। ਦੂਜਾ, ਵੰਡ ਛਕੋ, ਜੋ ਕਮਾਇਆ ਉਸ ਨੂੰ ਲੋੜਵੰਦਾਂ ਨਾਲ ਵੰਡ ਕੇ ਛਕੋ। ਤੇ ਤੀਜਾ, ਸੇਵਾ, ਬਿਨਾਂ ਕਿਸੇ ਲਾਲਚ ਦੇ ਦੂਜਿਆਂ ਦੀ ਮਦਦ ਕਰੋ। ਇਹ ਤਿੰਨੇ ਮਿਲ ਕੇ ਇੱਕ ਅਜਿਹੀ ਜ਼ਿੰਦਗੀ ਬਣਾਉਂਦੇ ਨੇ ਜੋ ਰੱਬ ਨਾਲ ਵੀ ਜੋੜਦੀ ਹੈ ਤੇ ਸਮਾਜ ਨਾਲ ਵੀ।
ਤੇ ਵੰਡ ਛਕੋ ਦਾ ਇੱਕ ਪ੍ਰੈਕਟੀਕਲ ਤਰੀਕਾ ਹੈ ਦਸਵੰਧ, ਮਤਲਬ ਆਪਣੀ ਇਮਾਨਦਾਰੀ ਦੀ ਕਮਾਈ ਦਾ ਦਸਵਾਂ ਹਿੱਸਾ, ਯਾਨੀ ਵਨ ਟੈਂਥਵਾਂ ਲੋਕ ਭਲਾਈ ਦੇ ਕੰਮਾਂ ਲਈ ਕੱਢਣਾ।
ਦੇਖੋ, ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ। ਇਹ ਕਿਰਤ ਤੇ ਸੇਵਾ ਕੋਈ ਬੋਝ ਨਹੀਂ ਹੈ। ਜਦੋਂ ਮਨ ਸਿਮਰਨ ਨਾਲ ਉਸ ਇੱਕ ਨਾਲ ਜੁੜਿਆ ਹੋਵੇ, ਤਾਂ ਇਮਾਨਦਾਰੀ ਨਾਲ ਕੰਮ ਕਰਨਾ ਤੇ ਦੂਜਿਆਂ ਦੀ ਮਦਦ ਕਰਨਾ, ਇਹ ਸਭ ਕੁਦਰਤੀ ਤੌਰ ਤੇ ਆਪਣੇ ਆਪ ਹੁੰਦਾ ਹੈ।
ਤਾਂ ਫਿਰ ਇਸ ਪੂਰੇ ਰਾਹ ਤੇ ਚੱਲ ਕੇ ਮੰਜ਼ਿਲ ਕੀ ਮਿਲਦੀ ਹੈ? ਇਨਸਾਨ ਕਿੱਥੇ ਪਹੁੰਚਦਾ ਹੈ? ਇਹ ਹੈ ਸਾਡਾ ਚੌਥਾ ਸੈਕਸ਼ਨ, ਸੱਚਿਆਰ, ਯਾਨੀ ਸੱਚ ਦੇ ਰਾਹ ਤੇ ਚੱਲਣ ਵਾਲਾ।
ਇਸ ਸਾਰੇ ਸਫ਼ਰ ਦਾ ਮਕਸਦ ਹੈ ਸੱਚਿਆਰ ਬਣਨਾ। ਸੱਚਿਆਰ ਕੌਣ ਹੈ? ਉਹ ਇਨਸਾਨ ਜਿਸ ਨੇ ਸੱਚ ਨੂੰ ਆਪਣੀ ਜ਼ਿੰਦਗੀ ਵਿੱਚ ਵਸਾ ਲਿਆ ਹੈ, ਜਿਸ ਨੇ ਆਪਣੇ ਅੰਦਰ ਹੀ ਉਸ ਪਰਮਾਤਮਾ ਨੂੰ ਮਹਿਸੂਸ ਕਰ ਲਿਆ ਹੈ।
ਗੁਰਬਾਣੀ ਦੱਸਦੀ ਹੈ ਕਿ ਜਿਹੜੇ ਲੋਕ ਪਿਆਰ ਨਾਲ, ਸ਼ਰਧਾ ਨਾਲ ਨਾਮ ਜਪਦੇ ਨੇ, ਉਹ ਜ਼ਿੰਦਗੀ ਦੇ ਅਸਲ ਮਕਸਦ ਨੂੰ ਪਾ ਲੈਂਦੇ ਨੇ। ਉਹਨਾਂ ਦੇ ਚਿਹਰਿਆਂ ਤੇ ਇੱਕ ਰੱਬੀ ਨੂਰ ਹੁੰਦਾ ਹੈ, ਇੱਕ ਵੱਖਰੀ ਹੀ ਚਮਕ। ਉਹ ਦੁਨੀਆ ਦੇ ਲਾਲਚਾਂ ਤੋਂ ਉੱਪਰ ਉੱਠ ਜਾਂਦੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੂਜਿਆਂ ਲਈ ਇੱਕ ਮਿਸਾਲ ਬਣ ਜਾਂਦੀ ਹੈ।
ਤਾਂ ਚਲੋ ਹੁਣ ਸਾਰੀਆਂ ਗੱਲਾਂ ਨੂੰ ਜੋੜ ਕੇ ਦੇਖੀਏ ਤੇ ਸਮਝੀਏ ਕਿ ਗੁਰੂ ਨਾਨਕ ਦੇਵ ਜੀ ਦਾ ਇਹ ਸੁਨੇਹਾ ਸਮੇਂ ਤੋਂ ਪਰੇ ਕਿਉਂ ਹੈ।
ਤਾਂ ਗੱਲ ਬਿਲਕੁਲ ਸਾਫ਼ ਹੈ। ਗੁਰੂ ਨਾਨਕ ਦਾ ਸੰਦੇਸ਼ ਇੱਕ ਮੁਕੰਮਲ ਜੀਵਨ ਜਾਂਚ ਹੈ। ਇਹ ਇੱਕ ਪੂਰਾ ਪੈਕੇਜ ਹੈ। ਮਤਲਬ ਸਿਮਰਨ ਰਾਹੀਂ ਅੰਦਰੋਂ ਉਸ ਇੱਕ ਸੱਚ ਨਾਲ ਜੁੜੋ ਤੇ ਫਿਰ ਬਾਹਰ ਆਪਣੀ ਕਿਰਤ, ਆਪਣੇ ਕਿਰਦਾਰ ਤੇ ਆਪਣੀ ਸੇਵਾ ਰਾਹੀਂ ਉਸ ਸੱਚ ਨੂੰ ਜੀ ਕੇ ਦਿਖਾਓ।
ਤੇ ਅਖੀਰ ਵਿੱਚ ਇੱਕ ਸਵਾਲ ਤੁਹਾਡੇ ਸੋਚਣ ਲਈ। ਅੱਜ ਦੀ ਦੁਨੀਆ, ਜਿੱਥੇ ਹਰ ਕੋਈ ਕਿਸੇ ਨਾ ਕਿਸੇ ਚੀਜ਼ ਨਾਲ ਜੁੜਨਾ ਚਾਹੁੰਦਾ ਹੈ, ਇੱਕ ਕਨੈਕਸ਼ਨ ਲੱਭ ਰਿਹਾ ਹੈ, ਉੱਥੇ ਸਾਰਿਆਂ ਨੂੰ ਇੱਕ ਮੰਨਣ ਦਾ ਤੇ ਸੱਚਾਈ ਵਾਲੀ ਜ਼ਿੰਦਗੀ ਜਿਉਣ ਦਾ ਇਹ ਸਦੀਆਂ ਪੁਰਾਣਾ ਸੰਦੇਸ਼ ਸਾਨੂੰ ਅੱਜ ਕੀ ਸਿਖਾ ਸਕਦਾ ਹੈ? ਇਸ ਤੇ ਵਿਚਾਰ ਜ਼ਰੂਰ ਕਰਨਾ।